ਹਾਂਜੀ ਦੋਸਤੋ, ਜਿਹੜੀ ਅੱਜ ਵੀਡੀਓ ਬਣਾ ਰਹੇ ਆ ਜੀ ਪਿੰਡ ਮਹਿਰਾਜ, ਬਾਬਾ ਸਿੱਧ ਤਿਲਕਰੇ ਦੇ ਬਿਲਕੁਲ ਸਾਹਮਣੇ ਬਾਈ ਦਲੇਰ ਦੇ ਘਰੋਂ ਆਪਾਂ ਦੋ ਨਗ ਦਿਖਾ ਰਹੇ ਹਾਂ। ਇੱਕ ਤਾਜੀ ਸੂਈ ਮੱਝ ਆ ਮਿੱਤਰੋ, ਇੱਕ ਦੂਜੇ ਸੂਏ ਸੂਣ ਵਾਲੀ ਵੱਡੇ ਕੱਦ ਕਾਠ ਵਾਲੀ ਕੁੰਡੀ ਝੋਟੀ ਆ। ਪੂਰੀ ਗੱਲਬਾਤ ਆਪਾਂ ਬਾਈ ਦਲੇਰ ਦੇ ਨਾਲ ਕਰਾਂਗੇ ਵੀ ਕਦੋਂ ਕੁ ਸੂਈ ਹੈ, ਕਿਹੜਾ ਸੂਆ ਤੇ ਇਹਦੇ ਦਿਨ ਕਿੰਨੇ ਕੁ ਰਹਿੰਦੇ ਨੇ। ਸੋ ਪਹਿਲੇ ਨੰਬਰ ਤੇ ਆਪਾਂ ਜੇ ਗੱਲ ਕਰੀਏ, ਬਹੁਤ ਹੀ ਸ਼ੌਕੀਨ ਝੋਟੀ, ਵੱਡੇ ਕੱਦ ਕਾਠ ਵਾਲੀ, ਵੱਡੇ ਬੈੱਡ ਵਾਲੀ, ਸਿਹਤ ਪੱਖੋਂ ਮਿੱਤਰੋ ਚੰਗੀ, ਸਮੀ ਵੀ ਥਣ ਲੇਵੇ ਦੀ ਪੂਰੀ ਸਾਫ਼। ਤੇ ਦਿਨ ਕਿੰਨੇ ਰਹਿੰਦੇ ਆ, ਫਿਰ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ, ਕਰਦੇ ਆ ਬਾਈ ਦੇ ਨਾਲ ਗੱਲਬਾਤ। ਹਾਂ ਬਾਈ ਦਲੇਰ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ, ਹੋ ਠੀਕ ਹੈ ਸਿਹਤਾਂ?
ਹਾਂਜੀ ਹਾਂਜੀ, ਵਧੀਆ ਜੀ।
ਇਹ ਝੋਟੀ ਦੇ ਆਪਾਂ ਦਿਨਾਂ ਦੀ ਗੱਲ ਕਰੀਏ ਹਨਾ, ਕਿੰਨੇ ਕੁ ਦਿਨ?
ਇਹ ਦਿਨ ਲੈ ਜੂ ਜੀ, 4-5 ਦਿਨ ਲੈ ਜੂ ਜੀ।
4-5 ਦਿਨ, ਠੀਕ ਹੈ।
ਹਾਂਜੀ।
ਦੂਜਾ ਸੂਆ ਸੂਣਾ ਹਨਾ?
ਹਾਂ, ਦੂਜਾ ਸੂਆ ਸੂਣਾ ਜੀ ਇਹਨੇ।
ਤੋਰੋ ਜੀ ਇੱਕ ਵਾਰੀ। ਸੋ ਸੋਹਣੀ ਸਿਹਤ ਆ ਜੀ, ਵੱਡੇ ਕੱਦ ਕਾਠ ਵਾਲੀ ਹੈ ਤੇ ਚੰਗੀ ਪਲੀ ਵੀ ਆ ਤੇ ਦੂਜੇ ਸੂਏ ਸੂਣਾ, 5-4 ਦਿਨ ਮਿੱਤਰੋ ਸੂਣ ਦੇ ਵਿੱਚ ਬਾਕੀ ਨੇ। ਮੋੜ ਲਓ ਜੀ। ਸੋ ਲਗਾਤਾਰ ਮਿੱਤਰੋ ਆਪਣੀਆਂ ਵੀਡੀਓ ਆ ਰਹੀਆਂ ਨੇ, ਅੱਜ ਕਾਫੀ ਵੀਡੀਓ ਪਾਉਣ ਜਾ ਰਹੇ ਆ। ਜਿਹੜੇ ਵੀ ਵੀਰ ਭਰਾ ਨੂੰ ਜਿਹੋ ਜਿਹਾ ਪਸ਼ੂ ਪਸੰਦ ਆਉਂਦਾ ਤਾਂ ਤਸੱਲੀ ਕਰਕੇ ਮਿੱਤਰੋ ਤੁਸੀਂ ਸੌਦਾ ਕਰ ਸਕਦੇ ਹੋ। ਵੈਸੇ ਆਪਾਂ ਆਪਣੀ ਤਸੱਲੀ ਲੈ ਕੇ ਪੂਰੀ ਵੀਡੀਓ ਬਣਾਉਣੇ ਆ। ਕੱਲਾ ਕੱਲਾ ਥਣ ਹੈ ਤੇ ਵੱਡਾ ਕੱਦ ਕਾਠ ਹੈ।
ਦੂਜੀ ਵੀ ਤੋਰਾਂ ਜੀ?
5-4 ਦਿਨ ਫਿਰ। ਹਾਂਜੀ ਹਾਂ, ਠੰਡੀ ਸੀਲ ਵਧੀਆ ਜੀ, ਠੀਕ ਹੈ।
ਉਹ ਵੀ ਤੋਰਾਂ ਜੀ। ਠੰਡੀ ਸੀਲ ਫੁੱਲ ਹੈ ਜੀ, ਘਰੇ ਚੋਈ ਵੀ ਹੈ ਜੀ ਆਪਣੀ ਇਹ।
ਇਹਦਾ ਫਿਰ ਰੇਟ ਆਪਾਂ ਕੀ ਕਰਤਾ ਜੀ?
ਇਹ ਰੇਟ ਡਾਕਟਰ ਸਾਹਿਬ ਜੀ 1,75 ਦੀ ਦੇ ਦਾਂਗੇ ਆਪਾਂ।
ਹਾਂ, 1,75 ਦੀ, ਠੀਕ ਹੈ।
ਹਾਂਜੀ ਹਾਂਜੀ, ਵਧੀਆ ਝੋਟੀ ਹੈ, ਹਰਿਆਣੇ ਦੀ ਝੋਟੀ ਹੈ।
ਹੁਣ ਹਾਂ, ਓਕੇ, ਜੈਡ ਬਲੈਕ ਆ ਪੂਰੀ ਹਨਾ।
ਹਾਂਜੀ ਹਾਂਜੀ।
ਤੇ ਦੂਜੇ ਨੰਬਰ ਤੇ ਗੱਲ ਕਰਦੇ ਹਾਂ ਆਪਾਂ, ਸੂਆ ਇਹਦਾ ਕਿਹੜਾ ਜੀ?
ਇਹ ਚੌਥੇ ਸੂਏ ਸੂਈ ਵੀ ਹੈ ਜੀ।
ਚੌਥਾ ਸੂਆ।
ਹਾਂਜੀ ਹਾਂਜੀ।
ਕਦੋਂ ਕੁ ਸੂਈ ਹੈ ਇਹ?
ਇਹ ਰਾਤ ਸੂਈ ਹੈ ਜੀ, ਜੇਰ ਜੂਰ ਪੈ ਗਈ ਇਹਦੀ।
ਹਾਂ, ਜੇਰ ਪੈ ਚੁੱਕੀ ਹੈ ਜੀ, ਛੋਟੇ ਕੱਦ ਵਾਲੀ ਆ, ਚੌਥੇ ਸੂਏ ਮਿੱਤਰੋ ਸੂਈ ਆ, ਥਣ ਲੇਵੇ ਦੀ ਪੂਰੀ ਸਾਫ਼ ਹੈ। ਤੇ ਬੱਚਾ ਮਗਰ ਕੀ ਹੈ?
ਬੱਚਾ ਕੱਟੀ ਹੈ ਜੀ ਮਗਰ।
ਮਗਰ ਕੱਟੀ ਆ, ਓਕੇ।
ਹਾਂਜੀ।
ਤੇ ਇਹਦਾ ਫਿਰ ਰੇਟ ਆਪਾਂ ਕੀ ਕਰਤਾ ਜੀ?
ਇਹਦਾ ਰੇਟ 1.5 ਹੈ ਜੀ।
1.5।
ਹਾਂਜੀ।
ਮਗਰ ਕੱਟੀ ਆ ਜੀ, 1.5 ਰੇਟ ਆ, ਠੰਡੀ ਸੀਲ ਫੁੱਲ ਹੈ, ਕੱਦ ਮਿੱਤਰੋ ਛੋਟੇ ਦੀ ਆ, ਉਹ ਵੱਡੇ ਕੱਦ ਦੀ ਆ। ਉਹਦਾ ਰੇਟ ਹੈਗਾ 1.75 ਤੇ ਇਹਦਾ ਹੈਗਾ 1.5। ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਫੋਨ ਨੰਬਰ ਹੈਗਾ ਜੀ 95174 45504 ਜੀ।
ਹਾਂਜੀ, 951 74 45504।
74 ਜੀ, 45504 ਜੀ। ਹਾਂਜੀ ਹਾਂਜੀ।
ਧੰਨਵਾਦ।